ਪਰਮੇਸ਼ਰ ਦੀ ਰਜ਼ਾ ਨਾਲ ਇਹ ਸਾਡਾ ਪ੍ਰਚਾਰ ਹੋਣ ਲੱਗਿਆ। ਉਹਦੀ ਰਜ਼ਾ ਨਾਲੇ ਮੌਸਮ ਬਦਲਦੇ ਨੇ। ਉਹਦੀ ਰਜ਼ਾ ਨਾਲੇ ਰੁੱਤ ਬਦਲਦੀ ਐ। ਉਹਦੀ ਰਜ਼ਾ ਨਾਲੇ ਵੀ ਪੈਂਦਾ। ਵੀ ਪਿਆ ਪਰਮੇਸ਼ਰ ਪਾਇਆ। ਜੀ ਦਾਨ ਦੇ ਭਗਤੀ ਲਾਇਨ ਹਰਿ ਸੋ ਲੈਣ। ਜਨ ਪਰਉਪਕਾਰੀ ਆਏ। ਜਿਹੜੇ ਜਨ ਪਰਉਪਕਾਰੀ ਆਏ ਨੇ ਗੁਰਮੁਖ ਕਾਦੇ ਵਾਸਤੇ ਆਏ ਨੇ। ਜੀ ਦਾਨ ਦੇ ਭਗਤੀ ਲਾਇਨ ਸਾਡੀ ਸੰਸਾar ਨੂੰ ਜੀਵਨ ਦਾਨ ਦੇ ਕੇ ਭਗਤੀ ਲਾਉਂਦੇ ਨੇ। ਐਸੀ ਭਗਤੀ ਲਾਉਂਦੇ ਨੇ ਜੀ ਸਾਰੇ ਸੰਤਾਂ ਨੂੰ ਜੀਵਨ ਦਾਤ ਮਿਲੇ ਹਰ ਜਿਉਂ ਲਾਣ ਮਿਲਾਏ ਇਹ ਕੰਮ ਕਰਨਾ ਚਾਹੀਦਾ ਸੀ ਆਤਵਾਦ ਵਾਲਾ ਕੰਮ ਨਹੀਂ ਕਰਨਾ ਚਾਹੀਦਾ ਸੀ ਇਹ ਹੀ ਤਾਂ ਕੰਮ ਹੈ ਇਹ ਨੂੰ ਇੱਥੇ ਆ ਕੇ ਜਦ ਅਸੀਂ ਗੁਰਬਾਣੀ ਇੱਥੇ ਆ ਕੇ ਉਹਨਾਂ ਦਾ ਆਤਵਾਦ ਫੇਲ ਹੋ ਜਾਊਗਾ ਇਹ ਨਹੀਂ ਫੇਲ ਕਰ ਸਕਦੇ ਹਥਿਆਰਾਂ ਨਾਲ ਹਥਿਆਰਾਂ ਦੀ ਲੜਾਈ ਵਿਚਾਰਾਂ ਨਾਲ ਹਥਿਆਰਾਂ ਦੀ ਲੜਾਈ ਜਿੱਤੀ ਨਹੀਂ ਜਾ ਸਕਦੀ ਹਥਿਆਰਾਂ ਨਾਲ ਹਥਿਆਰਾਂ ਦੀ ਲੜਾਈ ਕਿਸੇ ਨੇ ਇਥੇ ਜਿੱਤੀ ਹੋਦੀ ਹੈ ਇਹ ਚਲਦੀ ਹੋ ਰਹੀ ਹੈ ਚਲਦੀ ਰਹੂਗੀ ਵਿਚਾਰਾਂ ਨਾਲ ਹਥਿਆਰਾਂ ਨੂੰ ਖੁੰਡਾ ਕੀਤਾ ਜਾ ਸਕਦਾ ਵਿਚਾਰਾਂ ਨਾਲ ਹਥਿਆਰ ਜਿਹੜੇ ਨੇ ਨਾ ਛਟਵਾਏ ਜਾ ਸਕਦੇ ਨੇ ਜੇ ਵਿਚਾਰਾਂ ਦੀ ਲੜਾਈ ਲੜਾਂਗੇ ਉਹਦੇ ਨਾਲ ਹਥਿਆਰ ਡਾਊਨ ਕੀਤੇ ਜਾ ਸਕਦੇ ਨੇ ਹਥਿਆਰਾਂ ਨਾਲ ਹਥਿਆਰ ਡਾਊਨ ਨਹੀਂ ਕੀਤੇ ਜਾ ਸਕਦੇ ਹੋਰ ਉਹਨਾਂ ਨੇ ਹੋਰ ਚੱਕ ਲੰਦੇ ਨੇ ਦੂਏ ਉਹਨਾਂ ਨੇ ਦੂਏ ਚੱਕ ਲੰਦੇ ਇਹ ਸੀ ਪਿਛਲਾ ਨੁਕਸ ਉਹ ਪਿਛਲੇ ਨੁਕਸ ਨੂੰ ਸੁਧਾਰ ਰਹੀ ਹੈ ਕੁਰਬਾਨੀ ਪਿੱਛੇ ਜੋ ਕੁਝ ਕਿਹਾ ਚਾਰ ਮੁਖਤ ਚਾਰੇ ਸਿੱਧੀ ਮਿਲ ਕੇ ਦੂਲੋ ਪ੍ਰਭ ਕੀ ਸ਼ਰਨ ਪਰਿਓ ਇੱਥੇ ਦੂਲੋ ਪ੍ਰਭ ਤਾਂ ਫਿਰ ਇੱਥੇ ਦਾ ਰਾਮ ਤੇ ਕ੍ਰਿਸ਼ਨ ਤੇ ਗਾਣ ਜਾਂਦੇ ਹੀ ਨਹੀਂ ਤੁਸੀਂ ਤੁਈ ਤਾਂ ਮੁਰਤੀ ਨਾਲ ਜੜ ਤਲ ਜਾ ਕੇ ਇਹ ਕੀ ਚੀਜ਼ ਹੈ ਗੁਰਬਾਣੀ ਵੀ ਬਹੁਤ ਇਹਨੇ ਤਾਂ ਤੁਸੀਂ ਕਹਿੰਦੇ ਬੰਦਰ ਘੁਮਾਤਾ ਤੁਹਾਡਾ ਤੁਹਾਡਾ ਮੰਦਿਰੇ ਫੇਰ ਤਾਂ ਘੁਮਾਤਾ ਏ ਬੰਦੇ ਦੀ ਜਾਨ ਇਹ ਬੰਦਰ ਘੁਮਾਤਾ ਇਹਨੇ ਇਹ ਗੱਲ ਨਹੀਂ ਮੰਦਿਰ ਘੁਮਾਤਾ ਤੁਹਾਡਾ ਇਹਨੂੰ ਖੋਇਦਾ ਕੀ ਕਹ ਗਿਆ ਹੈ ਗੱਲ ਨਾਮਦੇਵ ਚਾਰ ਮੁਕਤੇ ਚਾਰੇ ਸਿੱਧੀ ਮਿਲ ਕੇ ਦੂ ਲੋਪ ਰਬ ਕੀ ਸ਼ਰਨ ਪਰਿਓ ਗਿਆਨ ਕਹਿ ਬਾਂ ਗੱਲਾਂ ਦੋ ਨੇ ਜੇ ਗਿਆਨ ਪ੍ਰਾਪਤੀ ਹੈ ਤਾਂ ਮੁਕਤ ਪ੍ਰਾਪਤੀ ਹੈ ਜੇ ਗਿਆਨ ਹੋ ਗਿਆ ਕਿ ਮਾਇਆ ਹੀ ਕਾਰਨ ਹੈ ਸਾਡੇ ਜਮੜ ਬੰਦ ਦਾ ਤਾਂ ਮਾਇਆ ਦਾ ਤਿਆਗ ਮਾਇਆ ਨੂੰ ਮਨੋਂ ਵਿਸਤਨ ਲੱਗ ਜੂਗੀ ਮਾਇਆ ਨੂੰ ਮਨੋਂ ਵਿਸਾਰਨਾ ਸ਼ੁਰੂ ਕਰ ਦੂਗਾ ਆਦਮੀ ਹੌੜੀ ਹੌੜੀ ਇੱਕਦਮ ਨਹੀਂ ਵਿਸਰਨ ਪਰ ਹੁਣ ਕੀ ਆ ਮਾਇਆ ਮਨੋਨਾ ਵਿਸਰ ਇਹ ਤਾਂ ਮਨੋਂ ਵਿਸਰਤੀ ਹੋਈ ਨਹੀਂ ਕਿਵੇਂ ਵਿਸਰੇ ਇਹਨੂੰ ਸਮਝਾਇਆ ਜਾਵੇ ਵੀ ਇਹ ਜ਼ਹਿਰ ਹੈ ਮਾਇਆ ਛਡਾਏ ਰਹੀ ਹੈ ਗੁਰਬਾਣੀ ਸਮਝਾ ਕੇ ਹੋਰ ਕੀ ਕਰ ਲਈ ਔਰ ਮੰਗੇ ਦਮ ਦਮ ਔਰ ਸਾਰਾ ਦਿਨ ਮਾਇਆ ਹੀ ਮੰਗਦੇ ਨੇ ਅਰਦਾਸਾਂ ਦਾ ਜੋ ਧਰਮ ਉਥੋਂ ਮਾਇਆ ਦੀ ਪ੍ਰਾਪਤੀ ਦੀ ਗੱਲ ਹੋ ਰਹੀ ਹੈ ਸੰਸਾਰ ਦੇ ਵਿੱਚ ਤੇ ਫਿਰ ਮੁਕਤੀਆਂ ਜਾ ਰਹੇ ਕਿਵੇਂ ਬੜ ਜਾਣਗੇ ਸਿੱਧੀ ਕੇ ਚਾਰੇ ਕੇਵੇਂ ਬੜ ਜਾਣਗੇ ਚਾਰ ਪ੍ਰਕਾਰ ਦੀ ਸਿੱਧੀ ਚਾਰ ਪ੍ਰਕਾਰ ਦੀ ਸੋਝੀ ਹੈ ਚਾਰੇ ਪ੍ਰਕਾਰ ਦੀ ਸੋਝੀ ਆਊਗੀ ਚਾਰ ਪ੍ਰਕਾਰ ਦਾ ਗਿਆਨ ਆਊਗਾ ਚਾਰੇ ਵੇਦਾਂ ਦਾ ਗਿਆਨ ਜਦ ਕੋਲ ਆ ਗਿਆ ਤਾਂ ਛੁੱਟੂਗੀ ਭਾਇ ਨਹੀਂ ਛੁੱਟਣੀ ਚਾਰ ਵੇਦ ਉਹ ਨਹੀਂ ਜਿਹੜੇ ਲਿਖੇ ਹੋਏ ਨੇ ਉਹ ਵੇਦਾਂ ਦੀ ਨਹੀਂ ਗੱਲ ਹੈ ਸਾਡੇ ਚਾਰ ਬੇਦ ਹੋਰ ਨੇ ਚਾਰ ਬੇਦ ਕਬੀਰ ਨੇ ਦੱਸਦੇ ਰੋੜਾ ਹੋਰੋ ਬਾਟਕਾ ਬਾੜ ਦਾ ਰੋੜਾ ਨਹੀਂ ਬੜਨਾ ਸੀ ਕਿਉਂਕਿ ਅੱਗੇ ਲਿਖਤਾ ਰੋੜਾ ਪਿਆ ਤਾਂ ਕਿਆ ਪਿਆ ਪਹਿਲਾਂ ਕਿ ਰੋੜਾ ਹੋਰੋ ਬਾਟਕਾ ਨਵਾਨਾ ਜ ਆਦਮੀ ਬਣ ਜਾਂਦਾ ਨਵਾਨਾ ਜ ਤਜਮਨ ਕਾ ਭਾਨ ਐਸਾ ਤੇਰਾ ਦਾਸ ਹੋਇ ਤਾਹੇ ਮਿਲੇ ਭਗਵਾਨ ਇਹ ਵੀ ਚਾਰੇ ਇੱਥੇ ਚਾਰੇ ਮੁਕਤੀਆਂ ਚਾਰੇ ਸਿੱਧੀਆਂ ਦੀ ਗੱਲ ਆ ਜਾਣੀ ਹੈ ਇਹਦੇ ਵਿੱਚ ਵੀ ਚਾਰੇ ਮੁਕਤੀਆਂ ਚਾਰੇ ਸਿੱਧੀਆਂ ਦੀ ਗੱਲ ਹੈ ਇਹਦੇ ਵਿੱਚ ਹੀ ਪਈ ਹੈ ਬਈ ਆਪਣਾ ਰੋੜੇ ਵਾਂਗੂ ਬਣਜੋ ਰੋੜੇ ਦੀ ਕਦਰ ਨਹੀਂ ਹੁੰਦੀ ਦੇਖੋ ਸਭ ਟਿੱਡ ਦੀ ਕਬਰ ਹੈ ਦੋ ਰੋੜੇ ਫਦਰ ਹੈ ਸਭ ਟਿੱਡ ਦੀ ਦੋ ਰੋੜੇ ਕਰ ਦिए ਬਸ ਚਤਾਰ ਮੰਨ ਦੀ ਕਦਰ ਇਥੇ ਕਰਕੇ ਨਹੀਂ ਦੋ ਹੋ ਗਏ રોડે બનકે દોએ ચકકે વાડ સરતે ઓનાને ઓ બાલ ਜਿਹੜੇ રોડે ਤਾਂ ਉੱਥੇ ਹੀ ਛડ ਜਾਂਦੇ ਨੇ ਅਗਲੇ ਜੇ ਬਾਲੇ ਪਾਸੇ ਦੀਵਾਰ ਕਰਦੇ ਕਰਦੇ રોડે ਰਹਿ ਕੇ ਕਹਿੰਦੇ ਚਲ રોੜਿਆਂ ਦਾ ਕੀ ਛੱਡੋ ਪਰ ਸਭ ਸਭ ਢਿੱਟ ਲੈ ਜਾਓ રોડે ਤਾਂ ਬਾਹਰੇ ਛડ ਜਾਂਦੇ ਨੇ ਅਗਲੇ રોੜਾ ਹੋਰ ਬਾਟ ਕਾ ਤਜਮਨ ਕਾ ਵਹਾਨ ਐਸਾ ਤੇਰਾ ਦਸ ਹੋਇ ਤਾਹੇ ਮਿਲੇ ਭਗਵਾਨ ਕਹਿੰਦੇ ਜੇ ਤੇਰੀ ਕਦਰ ਨਹੀਂ ਤਾਂ ਨਾ ਸੀ ਕਹਿੰਦੇ ਰੋੜਾ ਪਿਆ ਤਾਂ ਕਿਆ ਪਿਆ ਰੋੜਾ ਨਹੀਂ ਬਣਨਾ ਰਸਤੇ ਜੇ ਤੂੰ ਰੋੜਾ ਬਣ ਗਿਆ ਰੋੜੇ ਹੀ ਪੈਦਾ ਹੋ ਜਾਣਗੇ ਸਾਰੇ ਗਾਂ ਜਾਣਾ ਜੋ ਰਸਤਾ ਬੰਦ ਕਰ ਦੇਗਾ ਰੋੜੇ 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 ਸਿਰਦੀ ਰਸਤਾ ਬੰਦ ਹੋ ਜਾਊਗਾ ਰਸਤੇ ਰੋੜਾ ਬਣ ਕੇ ਨਹੀਂ ਬੈਠੀ ਰਹਦਾ ਰੋੜੇ ਦਾ ਰੂਪ ਧਾਰ ਕਰਕੇ ਬੈਠਣਾ ਰਸਤਾ ਬੰਦ ਕਰਨ ਦੇ ਬਰਾਬਰ ਹੀ ਹੈ ਆ ਜਿਹੜੇ ਛੋਟੇ ਛੋਟੇ ਸੰਤ ਬੈਠੇ ਨੇ ਨਾ ਗੁੱਗਾ ਮਾੜੀ ਤੇ ਉਹ ਛੋੜੇ ਜੇ ਹਥੌੜਾ ਕਰਨ ਵਾਲੇ ਭੂਤਾਂ ਵਾਲੇ ਹੋਰ ਇਹਦਾ ਰੋੜੇ ਹੀ ਨੇ ਇੱਥੇ ਰੱਖ ਰਹੇ ਨੇ ਡੱਕ ਰਹੇ ਸੰਗ ਤੇ ਨਾ ਕੋਈ ਜ਼ਿਆਦਾ ਆਉਂਦੀ ਹੈ ਇਹਦਾ ਰੋੜੇ ਨੇ ਇਹਨਾਂ ਦੀ ਕਦਰ ਕਰਨ ਵਾਲੇ ਵੀ ਨੇ ਰੋੜਿਆਂ ਦੀ ਰੋੜਿਆਂ ਦੀ ਕਦਰ ਵਾਲੇ ਵੀ ਹੈਗੇ ਨੇ ਜਾਦਾ ਨੇ ਬੁੱਧੀਹੀਨ ਲੋੜਿਆਂ ਨੂੰ ਮੱਲ ਲੈ ਤਨੇ ਭਗਤ ਨੇ ਉਹ ਤਾਂ ਕਬੀਰ ਗਾਇ ਰਿਆ ਰੋੜਾ ਹੋਇਆ ਤਾਂ ਪਿਆ ਤੋਂ ਕਿਆ ਪਿਆ ਅਗਲੀ ਸਟੇਜ ਆਈਏ ਕਰੋੜੇ ਨੂੰ ਪੀਸ ਦੀਏ ਮਿੱਟੀ ਬਣਾ ਲੀਏ ਬਰੀਕ ਕਮਦ ਕਮਕੋ ਠੋਕਰ ਤਾਂ ਨਾ ਖਾਵੇ ਫਿਰ ਉਹ ਕਹਿੰਦਾ ਵੀ ਖੇਪਈ ਤੋਂ ਕਿਆ ਪਿਆ ਅੱਗੇ ਚਲਾ ਗਿਆ ਜੋੜ ਲੱਗ ਗਿਆ ਅੰਦ ਐਸਾ ਤੇਰਾ ਦਾਸ ਹੋਏ ਜੋ ਪਾਣੀ ਸਰਬੰਗ ਪਾਣੀ ਵਰਗਾ ਹੋਵੇ ਖੇ ਵਰਗਾ ਨਾ ਹੋਵੇ ਫਿਰ ਇਹਦਾ ਜੇ ਉੱਡੇ ਕੋਈ ਉਹ ਗਿਆਨ ਨਾਲ ਅੜਾ ਕੇ ਨੁ ਅੱਖਾਂ 'ਚ ਪਾ ਦਿੰਦਾ ਅ ਖੇੜਾਉਂਦੇ ਨੇ ਸਾਰੇ ਜਿਹੜੇ ਗਿਆਨ ਧਾਰਮਿਕ ਪ੍ਰਚਾਰ ਵਾਲੇ ਖੇ ਜਿਆਦਾ ਲੜਾਈ ਹੈ ਖੇੜਾਈ ਹੈ ਲੋਕਾਂ ਨੂੰ ਨੇ ਕੀਤਾ ਇਹਨਾਂ ਨੇ ਮਗਰ ਲਾਇਆ ਔਰ ਸ਼ੋਸ਼ਣ ਕੀਤਾ ਪੈਸੇ ਦਾ ਵੀ ਕੀਤਾ ਸਰੀਰਕ ਵੀ ਕੀਤਾ ਖੇੜਾਉਂਦੇ ਨੇ ਉਹੀ ਗੱਲ ਦੇ ਜਿਹਨਾਂ ਨੇ ਖੜਾਈ ਉਹਨਾਂ ਨੇ ਐਸਾ ਹੀ ਕੀਤਾ ਕਿਸੇ ਦੀ ਇੰਨੀ ਹਿੰਮਤ ਨਹੀਂ ਜੁਰਤ ਨਹੀਂ ਹੋਈ ਜਿਹਨੇ ਇਹ ਕਹਿਤਾ ਹੋਇਆ ਇੰਨੀ ਪਬਲਿਕ ਦੇ ਵਿੱਚ ਕਿ ਦੁਨੀਆਂ ਕਹੇ ਪੱਥਰ 'ਚ ਮੈਂ ਭਗਵਾਨ ਨਹੀਂ ਤੂੰ ਮਤ ਮੰਨ ਨਾ ਐਸੀ ਗੱਲ ਅੱਜ ਤੱਕ ਨਹੀਂ ਕਿਸੇ ਨੇ ਕਹੀ ਉਹ ਜਿਹਨੇ ਕਹੀ ਉਹਦਾ ਹਾਲ ਕੀ ਹੋਇਆ ਹਾਲ ਕੀ ਆ ਉਹਦਾ ਇੰਨੇ ਅਹੰਕਾਰ ਸੀ ਇੰਨੀ ਜੁਰਤ ਕਰ ਲਈ ਆ ਅੰਦਰ ਵੀ ਦੇਖ ਲੋ ਉਹਦਾ ਹਾਲ ਕੀ ਹੈ ਸਭ ਤੋਂ ਡਾਊਨ ਵੀ ਉਹੀ ਅੱਜ ਸਭ ਤੋਂ ਬੇਇੱਜ਼ਤੀ ਕੋ ਸੱਚ ਦੇ ਸਾਹਮਣੇ ਖੜੇ ਹੋ ਕੇ ਸੱਚ ਦਾ ਇੰਨਾ ਵਿਰੋਧ ਕਰ ਦੇਣਾ ਮਜ਼ਾਕ ਦੀ ਗੱਲ ਨਹੀਂ ਹੈ ਕਬੀਰ ਉਹਨੇ ਜਦ ਬੋਲੇ ਨੇ ਕੋਈ ਨਹੀਂ ਬੋਲਿਆ ਬੋਲਿਆ ਕੋਈ ਚੁੱਪ ਨੇ ਸਭ ਕੋਈ ਵਿਰੋਧ ਨਹੀਂ ਕੀਤਾ ਉਹਨੇ ਵਿਰੋਧ ਕੀਤਾ ਨਾ ਸੱਚ ਦਾ ਜਦ ਮਾਰਕਟ ਦੀ ਗੱਲ ਆਈ ਕਿ ਪੱਥਰ 'ਚ ਭਗਵਾਨ ਹੈ ਨਹੀਂ ਤਾਂ ਬੋਲੇ ਸੁਣ ਕੇ ਬੋਲਿਆ ਹੋ ਇੰਟਰਨੈਟ ਤੇ ਸੁਣ ਕੇ ਬੋਲਿਆ ਕਿਉਂਕਿ ਪੱਥਰ ਦੇ ਖਿਲਾਫ ਇੱਕ ਆਵਾਜ਼ ਉੱਠ ਖੜੀ ਪਹਿਲਾਂ ਆਵਾਜ਼ ਦਬੀ ਹੋਈ ਸੀ ਭਾਵੇਂ ਕਬੀਰ ਦੀ ਆਵਾਜ਼ ਸੀ ਦਬਾਈ ਹੋਈ ਸੀ ਜਦ ਇਹ ਹੋਇਆ ਪਾਤੀ ਤੋੜੇ ਮਲ ਨਹੀਂ ਪਾਤੀ ਪਾਤੀ ਜਿਉ ਜਿਸ ਪਾਣ ਕੋ ਪਾਤੀ ਤੋੜੇ ਸੋ ਪਾਣ ਨਰ ਜਿਉ ਜਦ ਦੀ ਵਿਆਖਿਆ ਹੋਈ ਉਹਦੇ ਕੋ ਚਲੀ ਗਈ ਜਦ ਕਿਹਾ ਉਹਨੇ ਜੇ ਕਿਹਾ ਤਹਾਲ ਕੀਆ حال ਵੀ ਦੇਖ ਲੋ ਕੀ ਆ ਸੱਚ ਦਾ ਵਿਰੋਧ ਕਰਨਾ ਕੋ ਮਜ਼ਾਕ ਗੱਲ ਨਹੀਂ ਹੈ ਉਹ ਗਿਆ ਪੁੱਠਾ ਫਿਰ ਜਾਵੇ ਹੁਣ ਕਈ ਜਨਮ ਤੋਲਵੇ ਨਹੀਂ ਉਤਰ ਸਕਦਾ ਕਲੰਕ ਸੱਚ ਦਾ ਵਿਰੋਧ ਕੀਤਾ ਹੈ ਅਪਰਾਧ ਕੀਤਾ ਹੈ ਬਹੁਤ ਹਮਾਕਤ ਕੀਤੀ ਹੈ ਹੰਕਾਰ ਸੀ ਅਤ ਦਾ ਹੰਕਾਰ ਕੀਤਾ ਰੋ ਪਤਾ ਨਹੀਂ ਮੈਂ ਕੀ ਕਹਾਂ ਹੁਣ ਪਤਾ ਲੱਗਦਾ ਹੋਊਗਾ ਕੀ ਕਿਹਾ ਸੀ ਮੈਂ ਉਰਵੇ ਰਿਆਬੇ ਬੁਰਤੀ ਜੋ ਕੱਢ ਲਵੇ ਉਹ ਪ੍ਰਗਟ ਕਰ ਲਵੇ ਬੁਰਤੀ ਚੋਂ ਆਪਣੀ ਮਦਦ ਵਾਸਤੇ ਹੁਣ ਜੇ ਹੈ ਤਾਂ ਪ੍ਰਗਟ ਕਰ ਲਵੇ ਕੋਈ ਕਰਾਮਾਤ ਦਿਖਾਵੇ ਹੋਇਆ ਤਾਂ ਕਹੀਬਾ ਹਾਂਜੀ ਚਾਰੇ ਸਿੱਧੀ ਮਿਲ ਚਾਰੇ ਮੁਕਤੀ ਚਾਰੇ ਸਿੱਧੀ ਚਾਰੇ ਕਿਸਮ ਦੀ ਸੋਜੀਏ ਦੋ ਕਿਸਮ ਦੀ ਸੋਜੀ ਆਗੀ ਰੋੜਾ ਨਹੀਂ ਹੁਣ ਖੇ ਨਹੀਂ ਹੋਣਾ ਖੇ ਨਹੀਂ ਓੜਾਈ ਇਹ ਜਾ ਗਿਆ ਨਹੀਂ ਕਰਾਉਣਾ ਜਹੇ ਜਹੇ ਨੇ ਖੇੜਾਈ ਸੀ ਉਰਤੀ ਮੈਂ ਹੈ ਤੋਂ ਮਤ ਮੰਨੋ ਖੇੜਾਈ ਸੀ ਉਹਨੇ ਲੋਕਾਂ ਦੀ ਅੱਖ ਵਿੱਚ ਘੱਟਾ ਪਾਇਆ ਸੀ ਘੱਟਾ ਪਾਉਣ ਦੀ ਸਜ਼ਾ ਮਿਲੀ ਆ ਉਹਨੂੰ ਇਹ ਖੇੜਾਈ ਸੀ ਗਿਆਨ ਅੰਜਲ ਮਿਲ ਰਿਹਾ ਸੀ ਗਿਆਨ ਅੰਜਲ ਦੀ ਜਗ੍ਹਾ ਉਹਨੇ ਘੱਟਾ ਪਾਤਾ ਲੋਕਾਂ ਦੇ ਵੀ ਗਿਆਨ ਦੇਣ ਨਹੀਂ ਦੇਣਾ ਮੈਂ ਇਹਨਾਂ ਦੀ ਅੱਖ ਵਿੱਚ ਗਿਆਨ ਪੈਣ ਨਹੀਂ ਦੇਣਾ ਗਾਂਦੇ ਜ਼ੁਰਮੇ ਦਾ ਵਿਰੋਧ ਕਰਕੇ ਖੇ ਪਾਤੀ ਅਖਾਂ ਦੇ ਲੋਕਾਂ ਨੂੰ ਅੰਨੇ ਕਰਨ ਵਾਸਤੇ ਉਹਦੀ ਸਜ਼ਾ ਵੜੀ ਹੈ। ਵੜੀ ਹੋਈ ਸਜ਼ਾ ਪਰਮੇਸ਼ਰ ਨੇ ਦੇਣੀ ਹੈ। ਪਰਮੇਸ਼ਰ ਨੇ ਮੌਸਮ ਇਹ ਜਾ ਤਿਆਰ ਕੀਤਾ ਹੈ। ਪਰਮੇਸ਼ਰ ਦੀ ਰਜ਼ਾ ਨਾਲ ਇਹ ਸੱਜ ਦਾ ਪ੍ਰਚਾਰ ਹੋਣ ਲੱਗਿਆ। ਉਹਦੀ ਰਜ਼ਾ ਨਾਲੇ ਮੌਸਮ ਬਦਲਦੇ ਨੇ। ਉਹਦੀ ਰਜ਼ਾ ਨਾਲੇ ਰੁੱਤ ਬਦਲਦੀ ਹੈ। ਉਹਦੀ ਰਜ਼ਾ ਨਾਲੇ ਵੀ ਪੈਂਦਾ। ਵੀ ਪਿਆ ਪਰਮੇਸ਼ਰ ਪਾਇਆ। ਉਨੀ ਕੋਈ ਪਾ ਸਕਦਾ ਮੀ ਸੈਂਦਾਲ ਤੋਂ ਮਰਜੀ ਕਹੀ ਜਾਣ ਬਦਲ ਆਉਂਦੇ ਨਗ ਜਾਂਦੇ ਨੇ ਸੈਂਦਾਲ ਰੋਗ ਲਿਆ ਕਰ ਫਿਰ ਸ੍ਰੀ ਪਿਆ ਪਰਮੇਸ਼ਰ ਪਾਇਆ ਮੀ ਤਾਂ ਸੁਗੰਦਲ ਦੇ ਵਿੱਚ ਬੈ ਜਾਂਦਾ ਇੱਥੋਂ ਉੱਠਦਾ ਉੱਥੇ ਬੈ ਜਾਂਦਾ ਉੱਥੇ ਕੌਣ ਬਹੌਦਾ ਪਰਮੇਸ਼ਰ ਹੀ ਬਹੌਦਾ ਪਰਮੇਸ਼ਰ ਤੇ ਅਭਰੋਧ ਕੀਤਾ ਸੀ ਅਸਲ ਚੋਨੇ ਪਰਮੇਸ਼ਰ ਦੀ ਰਜ਼ਾ ਦਾ ਵਿਰੋਧ ਕੀਤਾ ਸੀ ਸੱਚ ਦਾ ਵਿਰੋਧ ਕੀਤਾ ਸੀ ਬੇਦ ਦਾ ਵਿਰੋਧ ਕੀਤਾ ਸੀ ਸਜ਼ਾ ਵੜ ਗਈ ਸਾਕਤ ਸੀ ਸਾਕਤ ਤੇ ਪ੍ਰਹਾਰ ਕਰਨਾ ਗਰਭ ਤੇ ਪ੍ਰਹਾਰ ਕਰਨਾ ਅਹੰਕਾਰ ਸੀ ਗਰਭ ਸੀ ਉਹ ਤੇ ਪ੍ਰਹਾਰ ਕਰਨਾ ਉਹਦਾ ਕੰਫਰਮੇਸ਼ਨ ਦਾ ਇਹ ਉਹਨੂੰ ਕਰਤਾ ਪ੍ਰਹਾਰ ਐਸਾ ਪ੍ਰਹਾਰ ਕੀਤਾ ਜ਼ਮੀਨ ਚ ਤੋਹਤਾ ਦੀਦਾ ਹੀ ਨਹੀਂ ਉੱਪਰ ਕੀ ਹੈ ਕਿ ਕੋਈ ਪ੍ਰਹਾਰ ਨਾ ਜ਼ਮੀਨ ਦੇ ਵਿੱਚ ਤੋਹਤਾ ਉੱਤੇ ਮਿੱਟੀ ਫਿਰ ਗਈ ਦੀ ਨਾ ਇੱਥੇ ਕੋਈ ਕਿਲਾ ਥਾ ਵੀ ਹਾਂਜੀ ਬਾਕੀ ਅੱਗੇ ਰਹਿ ਗਿਆ ਪਾਣੀ ਦੀ ਗੱਲ ਆ ਗਈ ਖੇਤੋਣੇ ਵਾਲਾ ਪਾਣੀ ਉਹ ਵੀ ਹੈਗੇ ਨੇ ਉਹ ਵੀ ਉਹ ਸੰਤ ਨੇ ਜਿਨ੍ਹਾਂ ਨੇ ਕਿਹਾ ਔਰਤਾਂ ਤੇ ਦੂਰੀ ਬਣਾ ਕੇ ਰੱਖੋ ਉਹ ਪਾਣੀ ਵਾਲੇ ਨੇ ਖੇਤੋਣੇ ਵਾਲੇ ਨੇ ਇਹਨਾਂ ਤੇ ਦੂਰੀ ਬਣਾ ਕੇ ਰੱਖਣੀ ਚਾਹੀਦੀ ਐ ਸੰਤਾਂ ਨੂੰ ਐਸੇ ਵੀ ਸੰਤ ਨੇ ਉਹਨਾਂ ਦੇ ਵੀ ਬਿਆਨ ਆਏ ਨੇ ਇਹ ਕਮਦਕਮ ਪਾਣੀ ਵਾਲੇ ਨੇ ਖੇ ਜਿਹੜੇ ਅੱਖਾਂ ਛਿੱਟੇ ਵਾਲੇ ਦਾ ਖੇ ਦੇ ਇਹਨਾਂ ਨੇ ਇਕੱਠੇ ਕਰਕੇ ਉਹ ਖੇ ਲਾਤੀ ਗਾਹਾਂ ਨੂੰ ਗਿਆਨ ਦਿੱਤਾ ਵੀ ਇਹਨਾਂ ਨਾਲ ਦੂਰੀ ਪਰੇ ਰੱਖੋ ਬਣਾ ਕੇ ਰਾਨਾ ਐਦਾਂ ਨਹੀਂ ਗੱਲਾਂ ਕਰੀਦੀ ਜਿਵੇਂ ਤੁਸੀਂ ਕਰਦੇ ਹੋ ਹੋਰਿਆਂ ਚ ਲੈ ਜਾ ਕੇ ਕੱਲਿਆਂ ਨੂੰ ਜੋ ਕੋ ਅੱਪਾ ਤਾਂ ਇਹਨਾਂ ਨੂੰ ਲੋੜ ਨਹੀਂ ਜ਼ਿਆਦਾ ਕਰਨੀ ਸੰਗਤ ਵਿੱਚ ਬੈਠਿਆਂ ਦੇ ਨਾਲ ਹੀ ਗੱਲ ਕਰੀਦੀ ਹੁੰਦੀ ਹੈ ਸੰਗਤ ਦੇ ਵਿੱਚ ਬੈਠ ਕੇ ਵਚਨ ਕਰੋ ਜੇ ਕਰਨ ਉਹ ਉੱਥੇ ਵਿਚਾਰ ਹੂਗਾ ਉਹਨਾਂ ਨੇ ਚੰਗਾ ਜਿਹੜੀ ਗੱਲ ਕਹੀ ਉਹ ਇਦੋਂ ਗਾਹਾਂ ਦੀ ਗੱਲ ਹੈ ਠੀਕ ਗੱਲ ਕਹੀ ਹੈ ਉਹਨਾਂ ਨੇ ਜਿਹੜੀ ਕਹੀ ਹੈ ਉਹ ਅਗਲੀ ਸਟੇਜ ਦੇ ਸੰਤ ਨੇ ਇਹਦੇ ਨੂੰ ਅਗਲੀ ਸਟੇਜ ਆ ਉਹਨਾਂ ਦੀ ਪਾਣੀ ਵਾਲੀ ਸਟੇਜ ਆ ਉਹਨਾਂ ਦੀ ਇਹ ਗੱਲ ਉਹਨਾਂ ਦੀ ਪਾਣੀ ਵਾਲੀ ਆ ਇਹਦਾ ਮਤਲਬ ਇਹ ਨਹੀਂ ਉਹਨਾਂ ਕੋ ਅੱਗੇ ਗਿਆ ਨਹੀਂ ਹੋ ਸਕਦਾ ਅੱਗੇ ਵੀ ਹੋਵੇ ਅੱਗੇ ਵੀ ਜਾ ਸਕਦੇ ਨੇ ਪਰ ਆ ਗੱਲ ਪਾਣੀ ਵਾਲੀ ਹੋਈ ਉਹਨਾਂ ਦੀ ਇੰਨਾ ਗਿਆਨ ਪਾਣੀ ਵਾਲੇ ਜੇ ਇਹ ਤੋਂ ਗਾਹਾਂ ਦਾ ਜਾ ਹੋਊ ਉਹਦੀ ਸਟੇਜ ਹੋਰ ਹੋ ਹਾਂਜੀ ਕੋਈ ਸਿਰਤ ਆਤਾ ਹੁੰਦਾ ਨਾ ਉਹ ਪਾਣੀ ਪਾਣੀ ਨੂੰ ਗੁੱਸਾ ਵੀ ਆ ਜਾਂਦਾ ਕ੍ਰੋਧ ਵੀ ਆ ਜਾਂਦਾ ਜੀ ਠੱਡਾ ਵੀ ਹੋ ਜਾਂਦਾ ਭੈ ਭੀ ਡਰਦਾ ਵੀ ਹੁੰਦਾ ਸੱਚ ਬੋਲਣ ਵਾਸਤੇ ਦਰਪਾਇ ਹੁਣ ਜ਼ਰੂਰੀ ਹੈ ਅਗਲੀ ਸਟੇਜ ਵਾਸਤੇ ਬਹੁਤ ਨੂੰ ਘੜੇ ਲਾਉਣੇ ਜ਼ਰੂਰੀ ਹੈ ਸਿਰਾ ਜਿਹੜਾ ਹੋ ਜਾਂਦਾ ਠੰਡਾ ਹੋ ਜਾਂਦਾ ਜਿਹੜਾ ਡਰ ਜਾਂਦਾ ਭੈ ਪੀਤ ਹੋ ਜਾਂਦਾ ਜੀ ਜ ਗਿਆਨ ਦੀ ਪ੍ਰਚੰਡਤਾ ਨਹੀਂ ਹੈ ਠੰਡਾ ਗਿਆਨ ਹੈ ਜਿਹਦਾ ਸ਼ਾਂਤੀ ਵਾਲਾ ਗਿਆਨ ਹੈ ਉਹ ਨਹੀਂ ਗਾਹ ਜਾ ਸਕਦਾ ਜਿਹੜਾ ਪੁੰਨ ਪਾਪ ਨੂੰ ਮੰਨਦਾ ਹੀ ਨਹੀਂ ਗਾਹ ਹੋ ਜਾਂਦਾ ਫਿਰ ਗੋਦਾ ਉਹ ਜਾਂਦਾ ਹੈ ਹੁਣ ਛੇ ਭੈ ਜਿਹੜਾ ਛੇ ਸਾਰਿਆਂ ਨੂੰ ਮਾਰਦਾ ਤਮਗੁਣੀ ਸ਼ਕਤੀ ਜ ਤਮਗੁਣੀ ਵੀ ਉਹ ਨਹੀਂਆ ਸਦੋ ਗੁਣੀ ਵੀ ਹੁੰਦਾ ਹੈ ਰਾਜ ਗੁਣ ਤਮਗੁਣ ਸਤ ਗੁਣ ਤੇ ਉੱਪਰ ਤਿੰਨੇ ਉਹਦੇ ਵਿੱਚ ਹੀ ਮਾਰਦਾ ਵੀ ਆਪ ਹੈ ਪੈਦਾ ਵੀ ਆਪੇ ਕਰਦਾ ਪੜਨਾ ਵੀ ਆਪੇ ਕਰਦਾ ਤੇ ਤਮਗੁਣੀ ਵੀ ਤਾਂ ਆਪ ਹੀ ਹੈ ਇਹ ਜਿਹੜੇ ਪਾਣੀ ਵਾਲੇ ਨੇ ਤਮੋ ਗੁਣੀ ਨਹੀਂ ਬਿਲਕੁਲ ਇਹ ਸਦੋ ਗੁਣਿ ਉਹਨੇ ਕੱ ਲਈ ਸੀਰਾ ਤਾਤਾ ਹੋਣ ਵਾਲੀ ਦਾ ਜੇ ਤਮੋ ਗੁਣੀ ਜਨਾਂ ਚਰਚਾ ਹੁੰਦਾ ਉਹ ਤਮੋ ਗੁਣੂ ਪਾਪ ਸਮਝਦੇ ਨੇ ਤੇ ਪਾਪ ਤਾਂ ਫਿਰ ਪਰਮੇਸ਼ਰ ਵੀ ਪਾਪੀ ਹੋਇਆ ਉਹ ਪੁਨ ਪਾਪ ਨੂੰ ਇਹ ਸਮਝਦੇ ਨੇ ਅਜੋ ਇਹ ਸਮਝਦੇ ਨੇ ਵੀ ਮੈਂ ਕੁਝ ਕਰ ਸਕਦਾ ਅਗਿਆਨਤਾ ਇੱਥੇ ਹੈ ਜੋ ਹੱਥ ਨਾਲ ਕੁਝ ਕਰਦੇ ਨੇ ਉਹ ਕਰਮ ਦੇ ਵਿੱਚੋਂ ਜਨਮ ਮੰਦਰ ਜੋ ਅਸੀਂ ਕਰਦੇ ਆ ਕਰਮ ਉਹਦੇ ਜਨਮ ਮੰਦਰ ਅਸੀਂ ਕਰ ਸਕਦੇ ਆ ਅਸੀਂ ਆਪਣੀ ਮਰਜ਼ੀ ਨਾਲ ਕੀਤਾ ਉਹਨਾਂ ਨੂੰ ਕਰਾਉਣ ਵਾਲੇ ਦਾ ਨਹੀਂ ਪਤਾ ਸਭ ਕੁਝ ਪਰਮੇਸ਼ਰ ਦੀ ਮਰਜ਼ੀ ਨਾਲ ਹੁੰਦਾ ਮੂਤੋ ਤਾਂ ਕਹਿੰਦੇ ਨੇ ਅੰਦਰੋਂ ਨਹੀਂ ਬੰਦੇ ਜੋ ਵਿਸ਼ਵਾਸ ਨਹੀਂ ਉਹਨਾਂ ਚ ਉਹਨਾਂ ਸੱਤਾ ਦੇ ਵਿੱਚ ਜਿੱਦਣ ਇਹ ਵਿਸ਼ਵਾਸ ਹੋ ਗਿਆ ਵੀ ਅਸੀਂ ਤਾਂ ਕਟਪੁਤਲੀਆਂ ਨੱਚਦੀਆਂ ਚਾਉਣੇ ਵਾਲਾ ਕੋਈ ਹੋਰ ਹੈ ਕਰਵਾਉਣ ਵਾਲਾ ਕੋਈ ਹੋਰ ਹੈ ਉਦੋਂ ਉਹ ਕਹਾਂ ਦਾ ਧਿਆਨ ਹੋ ਉਦੋਂ ਚੌਥੇ ਉਦੋਂ ਜੰਮਣ ਤੋਂ ਕਹਾਂ ਹੋਣਗੇ ਪਹਿਲਾਂ ਨਹੀਂ ਹੋ ਸਕਦਾ ਜਿੰਨਾ ਜਰਪੁਰ ਪਾਪ ਵਿੱਚ ਫਸੇ ਹੋਏ ਨੇ ਉਹਨਾਂ ਜਰ ਪਾਣੀ ਦੀ ਅਵਸਥਾ ਤੱਕ ਇਹ ਰਣਗੇ ਕਹਾਂ ਨਹੀਂ ਜਾ ਸਕਦੇ ਤੇ ਜਿਹੜਾ ਚੌਥੀ ਅਵਸਥਾ ਹੈ ਚੌਥੀ ਅਵਸਥਾ ਦੇ ਵਿੱਚ ਜਾ ਕੇ ਇਹ ਹੈ ਕਿ ਹਰ ਜਨ ਐਸਾ ਚਾਹੀਏ ਜੈਦਾ ਹਰੀ ਹੋਏ ਜਿਦਾ ਹਰ ਹੀ ਹੋਇਆ ਇਹ ਐ ਸਾਰੂਪਤਾ ਸੁਜੁਜਤਾ ਸਾਰੂਪਤਾ ਸਾਰੂਪਤਾ ਵੀ ਐ ਸੁਜੁਜਤਾ ਵੀ ਇਕੱਠਾ ਹੋ ਗਿਆ ਸਮੀਪਤਾ ਵੀ ਇਕੱਠਾਈ ਹੋ ਗਿਆ ਇੱਥੇ ਚਾਰੇ ਇਕੱਠੇ ਹੀ ਨੇ ਇੱਥੇ ਆ ਕੇ ਚਾਰੇ ਇਕੱਠੇ ਹੁੰਦੇ ਨੇ ਥੱਲੇ ਦਾ ਮੁਕਤੀ ਹੈ ਉਹ ਨਹੀਂ ਇੱਥੇ ਆ ਕੇ ਮੁਕਤੀ ਅਸਲ ਦੇ ਵਿੱਚ ਥੱਲੇ ਮੁਕਤੀ ਨਹੀਂ ਆ ਕੇ ਤੇ ਵੀ ਨਾ ਤਾਂ ਪਾਣੀ ਜਾ ਕੇ ਮੁਕਤੀ ਹੋਈ ਐ ਮੁਕਤੀ ਤਾਂ ਇੱਥੇ ਆ ਗਈ ਹੋਣੀ ਹੈ ਹਰ ਜਨ ਐਸਾ ਚਾਹੀਏ ਜੇਸਾ ਹਰ ਜਨ ਚਾਰ ਸਤੇਜਾਂ ਜ਼ਰੂਰ ਨੇ ਚਾਰ ਪਦਾਰਥ ਜ਼ਰੂਰ ਨੇ ਪਰ ਮੁਕਤੀ ਕੋਈ ਹੈ ਜਿਆਦੇ ਕਰਪਈਆ ਇਕੱਠਾ ਕਰਨਾ ਪੜੇ 25 ਪੈਸੇ ਜੋੜ ਲੈ ਰੁਪਈਆ ਤਾਂ ਹੋਇਆ ਨਹੀਂ ਤੇ ਮੁਕਤੀ ਦੇ ਕਰਪਈਆ ਨਾਲ ਨਹੀਂ ਹੈ ਮੁਕਤੀ ਦੀ ਕੀਮਤ ਕਰਪਈਆ ਤੇ 25 ਪੈਸੇ ਹੋਈ ਕੋਈ ਕੁੱਝ ਤਾਂ ਹੋਇਆ ਨਾ ਕੋਈ ਤੇ 25 ਹੋਰ ਜੋੜ ਲਿਓ ਨੇ 50 ਪੈਸੇ ਹੋ ਗਏ ਕੁਝ ਜ਼ਿਆਦਾ ਹੋ ਗਿਆ ਜ਼ਿਆਦਾ ਨੇੜੇ ਚਲਾ ਗਿਆ ਟਾਰਗੇਟ ਦੇ ਤੇ 25 ਪੈਸੇ ਹੋਰ ਜੋੜ ਲੇ ਹੋਰ ਨੇੜੇ ਚਲੇਗਾ ਟਾਰਗੇਟ ਦੇ 75 ਪੈਸੇ ਹੋ ਗਏ ਤੇ ਜਦੋਂ ਪੂਰਾ ਹੀ ਰੁਪਈਆ ਹੋ ਗਿਆ ਫਿਰ ਬੁੱਤੀ ਹੋ ਗਈ ਫਿਰ ਤਾਂ ਸੌਦਾ ਮਿਲ ਗਿਆ ਘਰ ਦਾ ਖਜਾਨੇ ਪੈ ਗਿਆ ਫਿਰ ਖਰਾ ਕੇ ਜਾਂਦੇ ਪੈ ਗਿਆ ਤੇ ਨਹੀਂ ਤਾਂ ਪਹਿਲਾਂ ਕੀ ਹੋਇਆ ਪਵਿੱਤਰ ਹੋਇਆ ਫਿਰ ਪਵਿੱਤਰ ਹੋਇਆ ਫਿਰ ਪਵਿੱਤਰ ਹੋਇਆ ਤੇ ਦਸਰੇ ਜਾਂ ਹੋ ਗਿਆ 25 25 ਪੈਸੇ ਪਵਿੱਤਰ ਹੋਇਆ ਫਿਰ 50 ਪੈਸੇ ਪਵਿੱਤਰ ਹੋਇਆ ਫਿਰ 75 ਪੈਸੇ ਪਵਿੱਤਰ ਹੋ ਗਿਆ ਫਿਰ ਪੁਨੀਤੇ ਹੋ ਗਿਆ ਵਾਸ ਫਿਰ ਜੈਸਾ ਹਰ ਜਨ ਐਸਾ ਚਾਹੀਏ ਜੈਸਾ ਜੈਸਾ ਹਰੀ ਹੋਏ ਇਹ ਚਾਰੇ ਸਦੇ ਜਾਣੇ ਚਾਰੇ ਮੁਕਤੀਆਂ ਨੇ ਚਾਰ ਕੇ ਸੁਧੀ ਸੋਜੀ ਐ ਜਿਉਂ ਜਿਉ ਸੋਜੀ ਬਦੀ ਜਾਊਗੀ 50 ਪੈਸੇ ਤਾਂ ਸਾਡਾ ਪਵਿੱਤਰ ਹੋ ਜਾਣਾ ਗੁਰਬਾਣੀ ਨਾਲ ਸੀ ਬਲਕੇ 75 ਪੈਸੇ ਹੋ ਜਾਣਾ 50 ਪੈਸੇ ਦੀ 75 ਪੈਸੇ ਤੱਕ ਹੋ ਸਕਦੇ ਆਂ ਸੀ ਗੁਰਬਾਣੀ ਨਾਲ ਪਵਿੱਤਰ ਪਰ ਜਿਹੜੇ 25 ਪੈਸੇ ਨੇ ਔਖੇ ਨੇ ਉਹ ਵੀ ਨਾਮ ਨਾਲ ਹੋਣਗੇ ਉਹ ਗਾਂ ਵਾਲੇ 25 ਪੈਸੇ ਔਖੇ ਨੇ ਉਸਦੇ ਨਾਮ ਨਾਲ ਹੋਣਗੇ ਉਹ ਫਿਰ ਬਿਨਾ ਗੱਲਾਂ ਦੇ ਸੁਣਨ ਵਾਲਾ ਜਿਹੜਾ ਸੰਪਰਕ ਹੈ ਨਾ ਤੇ ਦੇਵ ਲੋਗ ਦੇ ਵਿੱਚ ਮੁਕਤੀ ਵਾਲੇ ਮੁਕਤੀ 75 ਪੈਸੇ ਨਾਲ ਵੀ ਮਿਲ ਜਾਂਦੀ ਹੈ ਉਹ ਮੁਕਤੀ ਜੇ ਕੋ ਜਨਮ ਲੈਣਾ ਪੈਂਦਾ ਉਹ ਮੁਕਤੀ ਹੁੰਦੀ ਹੈ ਨਾ ਇੱਕ ਜ਼ਰੂਰ ਹੋ ਗਿਆ ਉਹ ਗਿਆ ਦੀ ਉਹ ਮੁਕਤੀ ਜੇ ਇੱਕ ਤਾਂ ਹੋਇਆ ਹੋਇਆ ਜ਼ਰੂਰ ਹੈ ਪਰ ਇਹ ਜੋ ਗਿਆ ਦੀ ਅਸਲ ਜਿਮਖਤੀ ਹੋਇਆ ਜਿਹੜਾ ਇੱਕ ਹੋ ਕੇ ਹੋ ਗਿਆ